Aam Aadmi Party ਦੇ ਇੱਕ ਹੋਰ ਐਮਐਲਏ ਦੀਆਂ ਮੁਸ਼ਕਲਾਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਅਤੇ ਕਸੂਤੇ ਫਸਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਦੇ ਉੱਪਰ ਰਿਸ਼ਵਤ ਲੈਣ ਦੇ ਇਲਜ਼ਾਮ ਲੱਗੇ ਨੇ। ਗੱਲ manwinder singh giaspura, ਹਲਕਾ ਪਾਇਲ ਤੋਂ ਜਿਹੜੇ ਐਮਐਲਏ ਨੇ, ਉਹਨਾਂ ਦੇ ਉੱਪਰ ਇਲਜ਼ਾਮ ਲੱਗੇ ਨੇ। ਇਲਜ਼ਾਮ ਟਿੱਪਰ ਐਸੋਸੀਏਸ਼ਨ ਦੇ ਵੱਲੋਂ ਲੱਗੇ ਨੇ। ਸੋ ਇਸ ਗੱਲ ਦਾ ਖੁਲਾਸਾ ਬਿਕਰਮਜੀਤ ਸਿੰਘ ਮਜੀਠੀਆ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਇੱਕ ਪੋਸਟ ਪਾ ਕੇ ਕੀਤਾ ਗਿਆ ਹੈ। ਦੱਸ ਦਈਏ ਕਿ ਉਹਨਾਂ ਨੇ ਚਿੱਠੀ ਵੀ ਪੋਸਟ ਕੀਤੀ ਹੈਗੀ, ਜਿਹੜੀ ਚਿੱਠੀ ਟਿੱਪਰ ਐਸੋਸੀਏਸ਼ਨ ਦੇ ਵੱਲੋਂ ਮੁੱਖ ਮੰਤਰੀ Bhagwant Maan ਦੇ ਨਾਮ ਤੇ ਲਿਖੀ ਗਈ ਹੈ। ਦੱਸ ਦਈਏ ਕਿ ਇਸ ਪੋਸਟ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਕਹਿੰਦੇ ਨਜ਼ਰ ਆਏ ਨੇ ਕਿ ਆਪ ਐਮਐਲਏ manwinder singh giaspura tipper ਵਾਲਿਆਂ ਨੂੰ ਡਰਾ ਧਮਕਾ ਰਿਹਾ ਹੈ ਅਤੇ ਗੁੰਡਾ ਟੈਕਸ ਵਸੂਲ ਕਰ ਰਿਹਾ ਹੈ। ਅੱਗੇ ਉਹ ਲਿਖ ਰਹੇ ਨੇ ਕਿ ਗਿਆਸਪੁਰਾ ਦੇ ਖਿਲਾਫ ਕੇਸ ਦਰਜ ਕਰ ਸਖਤ ਕਾਰਵਾਈ ਕੀਤੀ ਜਾਵੇ, ਜੇਕਰ ਅਜਿਹਾ ਨਹੀਂ ਹੁੰਦਾ ਤਾਂ ਇਸ ਦਾ ਮਤਲਬ ਸਾਫ਼ ਹੈ ਕਿ ਇਹ ਸਭ ਕੁਝ Bhagwant Maan ਅਤੇ ਅਰਵਿੰਦ ਕੇਜਰੀਵਾਲ ਦੀ ਸ਼ਹਿ ਤੇ ਹੋ ਰਿਹਾ ਹੈ। ਇਹ ਉਹ ਪੋਸਟ ਹੈ ਜਿਹੜੀ ਕਿ bikram majithia ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਪੋਸਟ ਕੀਤੀ ਗਈ ਹੈ ਤੇ ਨਾਲ ਹੀ ਨਾਲ ਉਹਨਾਂ ਨੇ manwinder singh giaspura ਦੇ ਸੰਬੰਧ ਦੇ ਵਿੱਚ ਇੱਕ ਜਿਹੜੀ ਸ਼ਿਕਾਇਤ ਲਿਖਤੀ ਰੂਪ ਦੇ ਵਿੱਚ ਮੁੱਖ ਮੰਤਰੀ ਨੂੰ ਚਿੱਠੀ ਦੇ ਰੂਪ ਦੇ ਵਿੱਚ ਭੇਜੀ ਹੈ, ਉਸ ਸ਼ਿਕਾਇਤ ਨੂੰ ਵੀ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਪੋਸਟ ਕੀਤਾ ਹੈ, ਜਿਸ ਦੇ ਵਿੱਚ ਕਿ ਟਿੱਪਰ ਐਸੋਸੀਏਸ਼ਨ ਦੇ ਵੱਲੋਂ ਲਿਖਿਆ ਗਿਆ ਹੈ ਕਿ ਸੇਵਾ ਵਿਖੇ ਮਾਣਯੋਗ ਸ਼੍ਰੀ ਮੁੱਖ ਮੰਤਰੀ ਸਾਹਿਬ ਪੰਜਾਬ ਚੰਡੀਗੜ੍ਹ, ਵਿਸ਼ਾ ਐਮਐਲਏ manwinder singh giaspura ਹਲਕਾ ਪਾਇਲ ਜ਼ਿਲ੍ਹਾ ਲੁਧਿਆਣਾ ਵੱਲੋਂ ਤੰਗ ਪਰੇਸ਼ਾਨ ਕਰਨ ਸੰਬੰਧੀ। ਸ਼੍ਰੀਮਾਨ ਜੀ, ਬੇਨਤੀ ਹੈ ਕਿ ਅਸੀਂ ਸੋਮਾਸਰ ਟਿੱਪਰ ਐਸੋਸੀਏਸ਼ਨ ਸਾਹਨੇਵਾਲ ਤਹਿਸੀਲ व ਜ਼ਿਲ੍ਹਾ ਲੁਧਿਆਣਾ ਦੇ ਰਹਿਣ ਵਾਲੇ ਹਾਂ ਅਤੇ ਅਸੀਂ ਮਿੱਟੀ ਪੁੱਟਣ ਦਾ ਕਾਰੋਬਾਰ ਕਰਦੇ ਹਾਂ ਔਰ ਜ਼ਮੀਨ ਮਾਲਕ ਤੋਂ ਅਸੀਂ ਤਿੰਨ ਫੁੱਟ ਮਿੱਟੀ ਮੁੱਲ ਲੈਂਦੇ ਹਾਂ ਅਤੇ ਘਰ ਵਿੱਚ ਭਰਤ ਪਾ ਕੇ ਆਪਣਾ ਕਾਰੋਬਾਰ ਕਰਦੇ ਹਾਂ। ਪਾਲਸੀ ਨੋ ਪਾਲਿਸੀ ਨਾ ਹੋਣ ਕਰਕੇ ਮਨਜ਼ੂਰੀ ਸਾਨੂੰ ਮਿਲਦੀ ਨਹੀਂ। ਉਸ ਦੀ ਆੜ ਵਿੱਚ ਉਕਤ ਵਿਅਕਤੀ ਐਮਐਲਏ manwinder singh giaspura ਅਤੇ ਇਸ ਦਾ ਡਰਾਈਵਰ ਗੁਰਜਿੰਦਰ ਸਿੰਘ ਨਿੱਕਾ ਅਤੇ ਏਪੀ ਜੱਲਾ ਸਾਡੇ ਪਾਸੋਂ ਮਬਲਗ ਡੇਢ ਲੱਖ ਰੁਪਏ ਪ੍ਰਤੀ ਕਿੱਲਾ ਦੇ ਹਿਸਾਬ ਨਾਲ ਰਿਸ਼ਵਤ ਲੈਂਦੇ ਹਨ ਅਤੇ ਉਕਤ ਐਮਐਲਏ manwinder singh giaspura ਸਾਡੇ ਮਸ਼ੀਨਾਂ ਵਾਲੇ ਅ, ਵਿਅਕਤੀਆਂ ਤੋਂ ਤਕਰੀਬਨ ਇੱਕ ਕਰੋੜ ਰੁਪਏ ਇਕੱਠਾ ਕਰ ਚੁੱਕਿਆ ਹੈ। ਜਿਹੜਾ ਮਨਜ਼ੂਰੀ ਭੱਠਾ ਮਾਲਕ ਨੂੰ ਮਿੱਟੀ ਚੁੱਕਣ ਨੂੰ ਮਿਲਦੀ ਹੈ, ਉਸ ਦਾ ਵੀ ਡੇਢ ਲੱਖ ਰੁਪਏ ਪ੍ਰਤੀ ਕਿੱਲਾ ਲੈਂਦਾ ਹੈ। ਜੇਕਰ ਕੋਈ ਰਕਮ ਨਹੀਂ ਤਾਂ ਪੁਲਿਸ ਭੇਜ ਦਿੰਦਾ ਹੈ ਅਤੇ ਗੱਡੀਆਂ ਤੇ ਮਸ਼ੀਨਾਂ ਫੜ ਕੇ ਥਾਣੇ ਵਿੱਚ ਖੜ੍ਹੀਆਂ ਕਰਵਾ ਦਿੰਦਾ ਹੈ ਅਤੇ ਸਾਡਾ ਕੰਮ ਬੰਦ ਹੋ ਜਾਂਦਾ ਹੈ। ਜਿੰਨਾ ਚਿਰ ਅਸੀਂ ਇਸ ਨੂੰ ਰਿਸ਼ਵਤ ਨਹੀਂ ਦਿੰਦੇ, ਓਨਾ ਚਿਰ ਮਸ਼ੀਨਾਂ ਥਾਣੇ ਵਿੱਚ ਥਾਣੇ ਵਿੱਚੋਂ ਰਿਲੀਜ਼ ਨਹੀਂ ਹੋਣ ਦਿੰਦਾ। ਅਤੇ ਹੁਣ ਸਾਡੇ ਕੋਲੋਂ ਐਮਪੀ ਦੀਆਂ ਵੋਟਾਂ ਵਾਸਤੇ ਮਬਲਗ ਪੰਜਾਹ ਲੱਖ ਰੁਪਏ ਦੀ ਮੰਗ ਕੀਤੀ ਹੈ, ਜੋ ਕਿ ਕਹਿੰਦਾ ਹੈ ਕਿ ਇਹ ਪੈਸਾ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਦੇਣਾ ਹੈ। ਅਸੀਂ ਬੇਨਤੀ ਕਰਦੇ ਹਾਂ ਬੇਨਤੀ ਕਰਦੇ ਹਾਂ ਕਿ ਉਕਤ MLA manwinder singh giaspura ਤੇ ਦੂਜੇ ਵਿਅਕਤੀਆਂ ਪਰ ਬਣਦੀ ਕਾਰਵਾਈ ਕਰਕੇ ਸਾਡਾ ਕੰਮ ਚਲਾਇਆ ਜਾਵੇ ਤੇ ਸਾਨੂੰ ਤੰਗ ਪਰੇਸ਼ਾਨ ਕਰਨ ਤੋਂ ਬਚਾਇਆ ਜਾਵੇ। ਉਕਤ ਵਿਅਕਤੀ MLA manwinder singh giaspura ਕਰਕੇ ਆਪ ਜੀ ਦੀ ਪਾਰਟੀ ਦਾ ਕਾਫੀ ਵਿਰੋਧ ਹੋ ਰਿਹਾ ਹੈ। ਧੰਨਵਾਦ ਸਹਿਤ ਆਪ ਜੀ ਦੇ ਵਿਸ਼ਵਾਸ ਪਾਤਰ ਅਸੀਂ ਸੋਮਾਸਰ ਟਿੱਪਰ ਐਸੋਸੀਏਸ਼ਨ ਸਾਹਨੇਵਾਲ, ਜ਼ਿਲ੍ਹਾ ਲੁਧਿਆਣਾ, ਬਾਏ ਸਮੂਹ ਡਰਾਈਵਰ। ਇਹ ਇੱਕ ਤਰੀਕ ਨੂੰ ਜਿਹੜੀ ਆ ਉਹ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਗਈ ਤੇ ਇਸ ਚਿੱਠੀ ਦੇ ਵਿੱਚ ਵੱਖ-ਵੱਖ ਡਰਾਈਵਰਾਂ ਦੇ ਵੱਲੋਂ, ਵੱਖ-ਵੱਖ ਟਿੱਪਰ ਐਸੋਸੀਏਸ਼ਨ ਦੇ ਮੈਂਬਰਾਂ ਦੇ ਵੱਲੋਂ ਇਹ ਸ਼ਿਕਾਇਤ ਲਿਖੀ ਗਈ ਹੈ, ਜਿਸ ਤੋਂ ਬਾਅਦ ਹੁਣ ਇੱਕ ਵੱਡਾ ਸਵਾਲ Aam Aadmi Party ਦੇ ਉੱਪਰ ਫਿਰ ਤੋਂ ਉੱਠਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਨਾਲ ਹੀ ਨਾਲ ਹੁਣ bikram ਮਜੀਠੀਆ ਦੇ ਵੱਲੋਂ ਵੀ ਆਪਣੀ ਇਸ ਚਿੱਠੀ ਦੇ ਨਾਲ ਜਿਹੜੀ ਪੋਸਟ ਉਹਨਾਂ ਨੇ ਵੱਲੋਂ ਕੀਤੀ ਗਈ ਹੈ, ਉਸ ਦੇ ਨਾਲ ਉਹਨਾਂ ਨੇ ਲਿਖਿਆ ਕਿ ਹੁਣ Bhagwant Maan ਜੀ ਇਸ ਮਾਮਲੇ ਦੇ ਵਿੱਚ ਕੋਈ ਕਾਰਵਾਈ ਕਰਨਗੇ। ਉਹਨਾਂ ਨੇ ਕਿਹਾ ਕਿ manwinder singh giaspura ਟਿੱਪਰ ਵਾਲਿਆਂ ਨੂੰ ਡਰਾ ਧਮਕਾ ਰਿਹਾ ਹੈ ਤੇ ਗੁੰਡਾ ਟੈਕਸ ਵਸੂਲ ਕਰ ਰਿਹਾ ਹੈ। ਆਖਰ ਇਸ ਦੀ ਸੱਚਾਈ ਕਿੰਨੀ ਹੈ, ਇਹ ਤਾਂ ਹੁਣ ਜਾਂਚ ਪੜਤਾਲ ਤੋਂ ਬਾਅਦ ਹੀ ਪਤਾ ਲੱਗੇਗਾ। ਲੇਕਿਨ bikram ਮਜੀਠੀਆ ਇੱਕ ਵਾਰ ਫਿਰ ਤੋਂ Aam Aadmi Party ਨੂੰ ਘੇਰਦੇ ਹੋਏ ਨਜ਼ਰ ਆਏ ਨੇ ਅਤੇ ਵੱਡਾ ਇੱਕ ਸਵਾਲ ਚੁੱਕਦੇ ਹੋਏ ਨਜ਼ਰ ਆ ਰਹੇ ਨੇ। ਤੇ ਨਾਲ ਹੀ ਨਾਲ ਉਹਨਾਂ ਨੇ ਇਹ ਵੀ ਸਵਾਲ ਖੜਾ ਕੀਤਾ ਹੈ ਕਿ ਗਿਆਸਪੁਰਾ ਦੇ ਖਿਲਾਫ ਕੇਸ ਦਰਜ ਕਰ ਸਖਤ ਕਾਰਵਾਈ ਕੀਤੀ ਜਾਵੇ। ਜੇਕਰ ਅਜਿਹਾ ਨਹੀਂ ਹੁੰਦਾ ਤਾਂ ਇਸ ਦਾ ਮਤਲਬ ਸਾਫ਼ ਹੈ ਕਿ ਸਭ ਕੁਝ Bhagwant Maan ਅਤੇ ਅਰਵਿੰਦਰ ਕੇਜਰੀਵਾਲ ਦੀ ਸ਼ਹਿ ਤੇ ਹੋ ਰਿਹਾ ਹੈ। ਸੋ ਇਸ ਚਿੱਠੀ ਤੋਂ ਬਾਅਦ Aam Aadmi Party ਦੇ ਲਈ ਮੁਸ਼ਕਲਾਂ ਵੱਧ ਸਕਦੀਆਂ ਨੇ। ਇਲੈਕਸ਼ਨ ਦਾ ਟਾਈਮ ਹੈ, ਜੇਕਰ ਇਸ ਤਰ੍ਹਾਂ ਦੀ ਕੋਈ ਜਾਂਚ ਹੁੰਦੀ ਹੈ, ਜੇਕਰ ਉਸ ਦੇ ਵਿੱਚ ਐਮਐਲਏ ਸਾਹਿਬ ਦੀ ਕੋਈ ਸ਼ਮੂਲੀਅਤ ਪਾਈ ਜਾਂਦੀ ਹੈ ਤਾਂ Aam Aadmi Party ਦੇ ਉੱਪਰ ਵੱਡਾ ਧੱਬਾ ਲੱਗ ਸਕਦਾ ਹੈ। ਲੇਕਿਨ ਅਜੇ ਤੱਕ ਇਸ ਦੀ ਸੱਚਾਈ ਕਿੰਨੀ ਹੈ, ਇਸ ਤੋਂ ਵੀ ਕੁਝ ਨਹੀਂ ਕਿਹਾ ਜਾ ਸਕਦਾ ਕਿ ਆਖਰ ਇਹ ਸ਼ਿਕਾਇਤ ਕਿਉਂ ਕੀਤੀ ਗਈ ਹੈ। ਪਰ ਇਸ ਦੇ ਵਿੱਚ ਟਿੱਪਰ ਐਸੋਸੀਏਸ਼ਨ ਸੋਮਾਸਰ ਦੇ ਵੱਲੋਂ ਕਾਫੀ ਜ਼ਿਆਦਾ ਲੋਕਾਂ ਦੇ ਸਾਈਨ ਵੀ ਇਸ ਐਪਲੀਕੇਸ਼ਨ ਦੇ ਉੱਪਰ ਨੇ, ਜਿਸ ਜਿਹੜੀ ਕਿ ਐਪਲੀਕੇਸ਼ਨ ਮੁੱਖ ਮੰਤਰੀ ਦੇ ਨਾਮ ਦੇ ਉੱਪਰ ਲਿਖੀ ਗਈ ਹੈ। ਸੋ ਹੁਣ ਇਹ ਮੁੱਦਾ ਜੋ ਚੱਕਿਆ ਉਹ bikram ਮਜੀਠੀਆ ਦੇ ਵੱਲੋਂ ਚੱਕਿਆ ਗਿਆ। ਸੋ ਇਸ ਮੁੱਦੇ ਨੂੰ ਬਣਾਉਣ ਦੀ ਉਹਨਾਂ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾਏਗੀ। ਸੋ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੁੱਦਾ ਕਿੰਨਾ ਭਖਦਾ ਹੈ, ਐਮਐਲਏ ਸਾਹਿਬ ਦੀ ਕੀ ਇਸ ਮਾਮਲੇ ਦੇ ਵਿੱਚ ਕੋਈ ਸ਼ਮੂਲੀਅਤ ਹੈ, ਕਿਉਂਕਿ ਤਕਰੀਬਨ ਤਕਰੀਬਨ ਇੱਕ ਕਰੋੜ ਰੁਪਏ ਦੇ ਇਲਜ਼ਾਮ ਲੱਗੇ ਨੇ ਵੀ ਹੁਣ ਤੱਕ ਉਹ ਗੁੰਡਾ ਟੈਕਸ ਦੇ ਰੂਪ ਦੇ ਵਿੱਚ ਭੱਠਾ ਐਸੋਸੀਏਸ਼ਨਾਂ ਦੇ ਵੱਲੋਂ ਭੱਠਾ ਮਾਲਕਾਂ ਤੋਂ ਤੇ ਟਿੱਪਰ ਐਸੋਸੀਏਸ਼ਨ ਤੋਂ ਤਕਰੀਬਨ ਤਕਰੀਬਨ ਇੱਕ ਕਰੋੜ ਰੁਪਈਆ ਇਕੱਠਾ ਕਰ ਚੁੱਕੇ ਨੇ ਤੇ ਨਾਲ ਹੀ ਨਾਲ ਪੰਜਾਹ ਲੱਖ ਰੁਪਈਆ ਹੁਣ ਐਮਪੀ ਦੀ ਚੋਣ ਦੇ ਲਈ ਉਹਨਾਂ ਦੇ ਵੱਲੋਂ ਮੰਗਿਆ ਜਾ ਰਿਹਾ ਤੇ ਮੁੱਖ ਮੰਤਰੀ ਸਾਹਿਬ ਦਾ ਨਾਮ ਲਿਆ ਜਾ ਰਿਹਾ, ਜੋ ਕਿ ਚਿੱਠੀ ਦੇ ਵਿੱਚ ਲਿਖਿਆ ਹੋਇਆ ਹੈ। ਜੋ ਚਿੱਠੀ ਹੁਣ ਉਹਨਾਂ ਨੇ bikram majithia ਨੇ ਆਪਣੇ ਸੋਸ਼ਲ ਅਕਾਊਂਟ ਤੋਂ ਪੋਸਟ ਕੀਤੀ ਹੈ, ਉਸ ਚਿੱਠੀ ਦੇ ਹਵਾਲੇ ਤੋਂ ਦੱਸ ਦਈਏ ਕਿ ਮੁੱਖ ਮੰਤਰੀ ਸਾਹਿਬ ਦਾ ਨਾਮ ਲੈ ਕੇ ਪੰਜਾਹ ਲੱਖ ਦੀ ਮੰਗ ਕੀਤੀ ਗਈ ਹੈ ਕਿ ਇਹ ਜੋ ਪੰਜਾਹ ਲੱਖ ਰੁਪਈਆ ਉਹ ਐਮਪੀ ਫੰਡ ਵਾਸਤੇ, ਐਮਪੀ ਚੋਣਾਂ ਵਾਸਤੇ ਚਾਹੀਦਾ ਹੈ ਤੇ ਮੁੱਖ ਮੰਤਰੀ ਨੂੰ ਦਿੱਤਾ ਜਾਏਗਾ। ਇਹ ਐਸੋਸੀਏਸ਼ਨ ਦੇ ਵੱਲੋਂ, ਟਿੱਪਰ ਐਸੋਸੀਏਸ਼ਨ ਦੇ ਵੱਲੋਂ ਵੱਲੋਂ ਆਪਣੀ ਚਿੱਠੀ ਦੇ ਵਿੱਚ ਲਿਖਿਆ ਗਿਆ ਕਿ manwinder singh giaspura ਮੁੱਖ ਮੰਤਰੀ ਦੇ ਨਾਮ ਦੇ ਉੱਪਰ ਰਿਸ਼ਵਤ ਦੀ ਮੰਗ ਕਰ ਰਹੇ ਨੇ। ਸੋ ਉਹਨਾਂ ਦੇ ਵੱਲੋਂ ਮੁੱਖ ਮੰਤਰੀ ਸਾਹਿਬ ਨੂੰ ਚਿੱਠੀ ਲਿਖ ਕੇ ਇਹ ਗੱਲ ਕਹੀ ਗਈ ਕਿ ਸਾਨੂੰ ਇਸ ਟੈਕਸ ਤੋਂ ਬਚਾਇਆ ਜਾਵੇ, ਇਸ ਗੁੰਡਾ ਟੈਕਸ ਤੋਂ ਬਚਾਇਆ ਜਾਵੇ, ਜੋ ਤੰਗ ਪਰੇਸ਼ਾਨ ਕਰ ਰਿਹਾ ਐਮਐਲਏ ਉਹਨਾਂ ਤੋਂ ਬਚਾਇਆ ਜਾਵੇ। ਤੇ ਨਾਲ ਹੀ ਨਾਲ ਇਹ ਕਿਹਾ ਕਿ ਇਸ ਦੇ ਨਾਲ ਜੇਕਰ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਚੱਲਦੀਆਂ ਰਹਿੰਦੀਆਂ ਨੇ ਤਾਂ Aam Aadmi Party ਨੂੰ ਇਹ ਇਹਨਾਂ ਗਤੀਵਿਧੀਆਂ ਕਰਕੇ ਵੱਡਾ ਝਟਕਾ ਲੱਗ ਸਕਦਾ ਹੈ, ਵੱਡਾ ਵਿਰੋਧ ਹੋ ਸਕਦਾ ਹੈ। ਸੋ ਇਲੈਕਸ਼ਨ ਦਾ ਸਮਾਂ ਹੈ ਕਿ ਇਸ ਮਾਮਲੇ ਦੇ ਉੱਪਰ ਹੁਣ ਮੁੱਖ ਮੰਤਰੀ ਸਾਹਿਬ ਕੋਈ ਜਾਂਚ ਕਰਵਾਉਂਦੇ ਨੇ ਕਿ ਕਿੰਨੀ ਸੱਚਾਈ ਇਹਨਾਂ ਦੇ ਵਿੱਚ ਹੈ, ਇਹ ਆਪ ਕੋਸ਼ਿਸ਼ ਕਰਾਂਗੇ ਐਮਐਲਏ ਸਾਹਿਬ ਨਾਲ ਗੱਲ ਕਰਨ ਦੀ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਕਿੰਨੀ ਸੱਚਾਈ ਇਹਨਾਂ ਵਿੱਚ, ਕਿਉਂਕਿ ਚਿੱਠੀ ਲਿਖ ਦਿੱਤੀ ਗਈ ਹੈ bikram majithia ਦੇ ਵੱਲੋਂ ਇਸ ਮਾਮਲੇ ਦੇ ਉੱਪਰ। ਹੁਣ ਕਾਰਵਾਈ ਦੀ ਗੱਲ ਕਰਦੇ ਨਜ਼ਰ ਆਏ ਨੇ ਕਿ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਉਹ ਆਪਣੇ ਸੋਸ਼ਲ ਅਕਾਊਂਟ ਤੇ ਲਿਖਦੇ ਨਜ਼ਰ ਆ ਰਹੇ ਨੇ ਵੀ ਜੇਕਰ ਇਸ ਮਾਮਲੇ ਦੇ ਵਿੱਚ ਹੁਣ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਸਿੱਧਾ ਸਿੱਧਾ ਬਲੇਮ ਉਹ ਮੁੱਖ ਮੰਤਰੀ Bhagwant Maan ਤੇ ਅਰਵਿੰਦ ਕੇਜਰੀਵਾਲ ਦੇ ਉੱਪਰ ਲਗਾਉਂਦੇ ਨਜ਼ਰ ਆ ਰਹੇ ਨੇ ਵੀ ਜੇਕਰ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਇਹ ਸਮਝ ਲਿਆ ਜਾਏਗਾ ਕਿ ਇਹ ਸਾਰਾ ਕੁਝ ਮੁੱਖ ਮੰਤਰੀ Bhagwant Maan ਤੇ ਅਰਵਿੰਦ ਕੇਜਰੀਵਾਲ ਦੀ ਸ਼ਹਿ ਤੇ ਹੋ ਰਿਹਾ ਹੈ। ਸੋ ਇਸ ਮਾਮਲੇ ਦੇ ਵਿੱਚ ਹੁਣ ਕਿਸ ਤਰ੍ਹਾਂ ਦੇ ਹਾਲਾਤ ਬਣਨਗੇ, ਕਿੰਨੀਆਂ ਮੁਸ਼ਕਿਲਾਂ manwinder singh giaspura ਦੇ ਬਣਨਗੇ ਤੇ ਮੁੱਖ ਮੰਤਰੀ ਸਾਹਿਬ ਇਸ ਐਪਲੀਕੇਸ਼ਨ ਦੇ ਉੱਪਰ ਕਿਸ ਤਰ੍ਹਾਂ ਦਾ ਹੁਣ ਅੱਗੇ ਕੋਈ ਐਕਸ਼ਨ ਲੈਂਦੇ ਨੇ, ਜਾਣਨ ਲਈ ਬਣੇ ਰਹੋ Rozana Lok Naad Tv ਦੇ ਨਾਲ।